ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ, psssb board ਨੇ ਜਨਤਕ ਨੋਟਿਸ ਕੱਢਿਆ, ਕਿਹੜੀ ਐਡਵਰਟਾਈਜ਼ ਦਾ ਨੋਟਿਸ ਹੈ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਜਾਂ psssb board ਦਾ ਨੋਟੀਫਿਕੇਸ਼ਨ ਚਾਹੁੰਦੇ ਹੋ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਨੋਟਿਸ ਆ ਜੀ, ਜਨਤਕ ਨੋਟਿਸ ਆ, ਠੀਕ ਹੈ। ਉਹਨਾਂ ਨੇ ਲਿਖਿਆ ਜੀ, ਦੇਖੋ, ਪੰਜਾਬ ਵੱਲੋਂ ਐਡਵਰਟਾਈਜ਼ 10 ਆਫ 2023 ਅਧੀਨ ਜੂਨੀਅਰ ਇੰਜੀਨੀਅਰ ਬਿਜਲੀ ਤੇ ਜਨ ਸਿਹਤ ਲਈ 26/2/24 ਨੂੰ ਕਰਵਾਈ ਗਈ ਕੌਂਸਲਿੰਗ ਵਿੱਚ ਜਿਹੜੇ ਬੱਚੇ ਗੈਰ ਹਾਜ਼ਰ ਹੋਏ ਸੀ, ਠੀਕ ਹੈ, ਗੈਰ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਮਿਤੀ ਬਈ ਦੁਬਾਰੇ ਮੌਕਾ ਦਿੱਤਾ ਗਿਆ 27/2/24 ਤੇ 28/2/24 ਨੂੰ। ਕਿੱਥੇ ਬੁਲਾਇਆ? ਸਵੇਰੇ 10 ਵਜੇ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਦਫ਼ਤਰ ਵਿਖੇ ਕੌਂਸਲਿੰਗ ਲਈ ਬੁਲਾਇਆ ਜਾਂਦਾ ਹੈ, ਠੀਕ ਹੈ। ਜੋ ਬੱਚੇ ਕਈ ਕਾਰਨਾਂ ਕਰਕੇ ਨਹੀਂ ਜਾ ਪਾਏ ਸੀ 26/2/24 ਨੂੰ ਆਪਣੀ ਕੌਂਸਲਿੰਗ ਵਿੱਚ, ਉਹ ਹੁਣ ਜਾ ਸਕਦੇ ਨੇ ਆਪਣਾ 27/2/24 ਤੇ 28/2/24 ਨੂੰ, ਠੀਕ ਹੈ। ਪੋਸਟ ਕਿਹੜੀ ਹੈ? ਜੂਨੀਅਰ ਇੰਜੀਨੀਅਰ ਬਿਜਲੀ ਤੇ ਜਨਸਿਹਤ। ਇਹ ਸੀ ਜੀ ਆਪਣਾ ਜਨਤਕ ਨੋਟਿਸ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਕਿਸੇ ਵੀ ਗਵਰਨਮੈਂਟ ਜੌਬ ਜਾਂ psssb board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।